ਝਾੜ ਉਹਨਾਂ ਦਾ ਜਿਸ ਤਰ੍ਹਾਂ ਦੂਏ ਬੀਜ ਆਪਾਂ ਇੰਨੀ ਘੱਟ ਮਾਤਰਾ 'ਚ ਪਾਉਂਦੇ ਆ, ਤਾਂ ਉਹਨਾਂ ਦਾ ਤਕਰੀਬਨ ਜੀ 3386 ਦਾ ਯੂਨੀਵਰਸਿਟੀ ਕਹਿੰਦੀ ਹੈ ਥੋੜ੍ਹਾ ਜਿਹਾ ਲੇਟ ਵੀ ਚੱਲ ਜੂਗੀ।
ਬਾਈ, 327 ਤੇ 826 ਚੋਂ ਕਿਹੜਾ ਟੌਪ ਰਿਹਾ?
ਤੇ ਪਿਛਲੇ ਸਾਲ ਸਾਡੇ ਕੋਲ।
ਵੀਰੋ, ਭੱਪਲ ਪਿੰਡ ਦੇ ਵਿੱਚ ਪਹੁੰਚੇ ਆ ਰਾਜਪੁਰੇ, ਤੇ ਫਸਲਾਂ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਕੁ ਵਧੀਆ ਫਾਰਮਿੰਗ ਕਰਦੇ ਹੋਣਗੇ। ਬਾਈ ਨੂੰ Khetibari ਦਾ ਸ਼ੌਂਕ ਹੈ ਤੇ ਕਾਫੀ ਟਾਈਮ ਤੋਂ ਨਵੇਂ-ਨਵੇਂ ਬੀਜ, ਨਵੀਆਂ ਫਸਲਾਂ ਦੀ ਖੇਤੀ ਕਰਦਾ। ਇਹਨਾਂ ਦਾ ਝੋਨਾ ਦੇਖੋ, ਕਿੰਨਾ ਜ਼ਿਆਦਾ ਮੋਟਾ ਝੋਨਾ ਜਿਹੜਾ ਪਰਮਲ ਹੁੰਦਾ, ਕਿੰਨਾ ਸੋਹਣਾ ਖੜਾ, ਸਕਰੀਨ ਤੇ ਦੇਖ ਸਕਦੇ ਹੋ। ਤੇ ਅੱਜ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਵੀ ਜਿਹੜੇ ਨਵੇਂ ਬੀਜ 3386 ਤੇ 3385 ਆਏ ਸੀ ਮਾਰਕੀਟ ਦੇ ਵਿੱਚ, ਪਿਛਲੇ ਸਾਲ ਥੋੜਾ ਥੋੜਾ ਬੀਜ ਮਿਲਿਆ ਸੀ ਕਿਸਾਨਾਂ ਨੂੰ, ਵੀ ਉਹ ਆਪਣੇ ਕੋਲ ਹੈਗੇ ਸੀ ਤੇ ਕਿੰਨੇ ਕਿੰਨੇ ਲੱਗੇ ਹੋਏ ਸੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਵੀਰ ਜੀ, ਤੁਹਾਡਾ ਬਹੁਤ ਧੰਨਵਾਦ ਸਾਡੇ ਪਿੰਡ ਭੱਪਲ ਆਉਣ ਤੇ।
ਤੇ ਬਾਈ, ਜਿਵੇਂ ਗੱਲ ਕਰੀਏ ਆਪਾਂ 3385 ਤੇ 3386 ਦਾ ਬਹੁਤ ਰੌਲਾ ਮਾਰਕੀਟ ਦੇ ਵਿੱਚ, ਵਧੀਆ ਹਨੇਰੀ ਚੱਲ ਰਹੀ ਆ, ਵੀ ਇਹ ਬੀਜਾਂ ਦੇ ਵਿੱਚ ਵਾਕਈ ਦਮ ਹੈਗਾ?
ਹਾਂਜੀ ਹਾਂ, ਹਾਂਜੀ, ਬਹੁਤ ਸਭ ਤੋਂ ਕਣਕ ਦਾ ਫਿਊਚਰ ਹੈ ਜੀ।
ਜੀ।
ਜਿਹੜੇ 3385 3386 ਦੋਹੇ ਬੀਜ ਇੱਕ ਦੂਸਰੇ ਦਾ ਪੂਰਾ ਮੁਕਾਬਲਾ ਕਰਦੇ ਨੇ, ਦੋਹਾਂ ਦਾ ਝਾੜ ਵੀ ਬਰਾਬਰ ਹੀ ਹੈ।
ਹੂੰ
ਬਾਕੀ ਅੱਗੇ ਨੂੰ ਹੁਣ ਖੁੱਲ੍ਹਾ ਲੱਗੂਗਾ, ਹੋਰ ਸਪਸ਼ਟ ਹੋ ਜਾਊਗਾ, ਪਰ ਕਣਕ ਦਾ ਫਿਊਚਰ ਨੇ ਇਹ ਬੀਜ।
ਹੂੰ ਠੀਕ ਹੈ। ਤੇ ਆਪਾਂ ਕਿੰਨੀ ਕੁ ਜਗ੍ਹਾ ਲੱਗੀ ਸੀ ਆਪਣੇ ਕੋਲੇ, ਕਿੰਨਾ ਕੁ?
ਆਪਾਂ ਨੂੰ ਜੀ 3385 ਥੋੜ੍ਹਾ ਜਿਹਾ ਵੱਧ ਮਿਲ ਗਿਆ ਸੀ ਟਰਾਇਲ ਤੌਰ 'ਤੇ, ਤੇ 3386 ਥੋੜ੍ਹਾ ਘੱਟ ਸੀਗਾ।
ਹੂੰ
ਫਿਰ ਵੀ ਆਪਾਂ ਨੇ ਛਿੱਦਾ ਕਰਕੇ ਤਕਰੀਬਨ 2-2 ਏਕੜ 2.5-2.5 ਏਕੜ ਬੀਜ ਲਿਆ ਸੀਗਾ।
ਠੀਕ ਹੈ।
ਤੇ ਝਾੜ ਉਹਨਾਂ ਦਾ ਜਿਸ ਤਰ੍ਹਾਂ ਦੂਏ ਬੀਜ ਆਪਾਂ ਇੰਨੀ ਘੱਟ ਮਾਤਰਾ 'ਚ ਪਾਉਂਦੇ ਹਾਂ, ਤਾਂ ਉਹਨਾਂ ਦਾ ਤਕਰੀਬਨ 14 ਕੁਇੰਟਲ 15 ਕੁਇੰਟਲ ਮੈਕਸੀਮਮ ਆਉਂਦਾ।
ਹੂੰ ਹੂੰ
ਇਹਦਾ ਆਪਣੇ ਕੋਲ 18 19 19 ਕੁਇੰਟਲ ਆ ਗਿਆ, ਬਹੁਤ ਵਧੀਆ ਝਾੜ ਆਇਆ।
ਠੀਕ ਹੈ। ਬਹੁਤ ਘੱਟ ਵੀ ਪਾਇਆ ਸੀ, 10 ਕਿਲੋ ਤੋਂ ਥੱਲੇ ਪਾਇਆ ਸੀ ਜਾਂ ਵੱਧ?
ਹਾਂ, ਘੱਟ ਬੀਜ ਦੇ ਨਾਲ। ਹਾਂ ਹਾਂ, ਨਹੀਂ ਇਸ ਤੋਂ ਵੀ ਘੱਟ ਪਾਏ ਸੀ ਏਕੜ 'ਚ।
ਠੀਕ ਹੈ।
ਹਾਂਜੀ, ਮਸ਼ੀਨ ਦੇ ਨਾਲ ਡਰਿਲ ਕਰਵਾ ਕੇ ਨਾ ਬਰੀਕ ਉਹਦੇ ਨਾਲ, ਹਾਂ ਪਟੜਿਆ ਨਹੀਂ ਪਟੜੇ ਵਾਲੀ ਮਸ਼ੀਨ ਦੇ ਨਾਲ ਕਰਵਾਇਆ ਸੀਗਾ ਸੀਡਰ।
ਜ਼ੀਰੋ ਡਾਲਰ। ਹੂੰ ਠੀਕ ਆ। ਮਲਟੀ ਕ੍ਰੌਪ ਬੈੱਡ ਪਲਾਂਟਰ ਨਾਲ ਬੈੱਡਾਂ ਤੇ ਲਾਈ ਸੀ।
ਹਾਂ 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 ਹਾਂ, ਉਹਦੇ। ਹਾਂਜੀ ਹਾਂ,
ਠੀਕ ਹੈ। ਤੇ ਬੈੱਡਾਂ ਤੇ ਲਾ ਕੇ ਵੀ ਵਧੀਆ ਝਾੜ ਦੇਗੀ।
ਬਹੁਤ ਵਧੀਆ ਝਾੜ ਆਇਆ ਜੀ।
ਤੇ ਇਹਦਾ ਨਾੜ ਵਗੈਰਾ ਕਿਵੇਂ ਆ?
ਇਹਦਾ ਜੀ ਜ਼ਿਆਦਾ ਵੱਧਦੀ ਨਹੀਂ, ਹਾਈਟ ਦਰਮਿਆਨੀ ਹੈ, ਪਰ ਗਿਰਦੀ ਵੀ ਨਹੀਂ ਹੈਗੀ, ਕਿਉਂਕਿ ਹਵਾ ਬਹੁਤ ਚੱਲੀ ਸੀ, ਤੂਫਾਨ ਬਹੁਤ ਚੱਲਿਆ ਸੀਗਾ।
ਹੂੰ ਹੂੰ ਠੀਕ ਹੈ। ਹੂੰ
ਉਹਦੀ ਵੀਡੀਓ ਵੀ ਆਪਾਂ ਨੇ ਤੁਹਾਨੂੰ, ਤੁਸੀਂ ਕਰਕੇ ਗਏ ਹੋ ਲਾਈਵ ਝਾੜ ਵੀ ਆਪਾਂ ਨੇ 71 72 ਦਾ ਤੁਸੀਂ ਲਾਈਵ ਝਾੜ ਵੀ ਦਿਖਾਇਆ ਸੀਗਾ।
ਬਿਲਕੁਲ।
ਉਦੋਂ ਇਹ ਖੜੀ ਸੀ, ਖੜੀ ਦਾ ਵੀ ਦਿਖਾਇਆ ਸੀ ਤੁਸੀਂ।
ਹੂੰ
ਬਹੁਤ ਟੌਪ ਦੀ ਫਸਲ ਹੈ ਜੀ, ਜ਼ਿਆਦਾ ਵੱਧਦੀ ਨਹੀਂ, ਤਕਰੀਬਨ 95 ਤੋਂ ਲੈ ਕੇ 97 98 ਮੈਕਸੀਮਮ ਹਾਈਟ ਹੈ ਇਹਦੀ ਸੈਂਟੀਮੀਟਰਾਂ 'ਚ।
ਹੂੰ
ਗਿਰਨ ਦੀ ਇਹਦੀ ਸ਼ਿਕਾਇਤ ਨਹੀਂ ਹੈਗੀ। ਬਾਕੀ ਬੂਝਾ ਬਹੁਤ ਵਧੀਆ ਕਰਦੀ ਹੈ।
ਤੇ ਲੱਗਣ ਦਾ ਸਮਾਂ ਇਹਨੂੰ ਕਿੰਨੇ ਟਾਈਮ ਦੀ ਵੈਰਾਈਟੀ?
ਇਹ ਜੀ 3386 ਦਾ ਯੂਨੀਵਰਸਿਟੀ ਕਹਿੰਦੀ ਹੈ ਥੋੜ੍ਹਾ ਜਿਹਾ ਲੇਟ ਵੀ ਚੱਲ ਜੂਗੀ।
ਹੂੰ
3385 ਦਾ ਕਹਿੰਦੇ ਵੀ 29 67 ਵਾਂਗ ਪੂਰਾ ਟਾਈਮ ਲੈਂਦੀ ਹੈ।
ਠੀਕ ਹੈ।
ਅਕਤੂਬਰ ਦੇ ਲਾਸਟ 'ਚ ਜਾਂ ਨਵੰਬਰ ਦੇ ਸ਼ੁਰੂਆਤ 'ਚ ਆਪਾਂ ਬੀਜ ਸਕਦੇ ਹਾਂ, ਜੋ ਰਿਕਮੈਂਡੇਸ਼ਨ ਹੈ।
ਹੂੰ ਤੇ ਪੱਕਦੀ ਉਹੀ ਜਾ ਕੇ ਉਹਨੇ 150।
ਹਾਂ, ਪੱਕਦੀ ਹੈ ਇਹ, ਸੀਟ ਸਟ੍ਰੈਸ ਥੋੜ੍ਹਾ ਕਹਿੰਦੇ ਵੀ ਬਹੁਤ ਵਧੀਆ ਚੱਲਦੀ ਹੈ। ਅਗਰ ਜਦੋਂ ਗਰਮੀ ਗੇਤੀ ਪੈ ਜਾਵੇ ਆਪਣਾ ਮਾਰਚ 'ਚ, ਤਾਂ ਉਹਦੇ ਪ੍ਰਤੀ ਸਹਿਣਸ਼ੀਲ ਹੈ।
ਕਿਵੇਂ? ਹੂੰ ਠੀਕ ਹੈ। ਦੋਨੋਂ ਵੈਰਾਈਟੀਆਂ।
ਹਾਂ, ਸੀਟ ਸਟ੍ਰੈਸ ਨਹੀਂ ਲੈਂਦੀ, ਹੀਟ ਸਟ੍ਰੈਸ।
ਠੀਕ ਹੈ।
ਤੇ ਜਿਹੜੀਆਂ 370, 371 ਤੇ 372 DBW ਦੀਆਂ ਵੈਰਾਈਟੀਆਂ ਆਈਆਂ ਨੇ, ਉਹਨਾਂ ਬਾਰੇ?
ਹਾਂਜੀ ਹਾਂਜੀ ਹਾਂਜੀ, ਉਹਦੇ ਵੀ ਆਪਾਂ ਨੇ ਟ੍ਰਾਇਲ ਲਾਏ ਸੀ ਜੀ। ਉਹਨਾਂ ਦਾ ਆਪਣੇ ਪੂਰਾ ਬੀਜ ਪਾ ਕੇ ਲਾਇਆ ਸੀਗਾ, ਆਪਾਂ ਨੂੰ ਬੀਜ ਵਧੀਆ ਮਿਲ ਗਿਆ ਸੀ ਯੂਨੀਵਰਸਿਟੀ ਤੋਂ।
ਠੀਕ ਹੈ।
ਬੁਕਿੰਗ ਆਪਾਂ ਨੇ ਸਾਰੇ ਤਕਰੀਬਨ ਆਹ ਦੇਖੋ 100 ਫਾਰਮਰਾਂ ਦੇ ਨਾਮ ਤੇ ਆਪਾਂ ਨੇ ਬੁਕਿੰਗ ਕਰਵਾਈ ਹੋਈ ਸੀਗੀ। ਆਪਣੇ ਇਕੱਠੇ ਸੀਗੇ ਆਪਣੇ ਫਾਰਮਰ, ਖੇਤੀ ਵੀ ਅਸੀਂ ਇਕੱਠੇ ਹੀ ਕਰਦੇ ਹਾਂ।
ਹੂੰ। ਠੀਕ ਹੈ।
ਫਿਰ ਅਸੀਂ ਇਕੱਠਿਆਂ ਨੇ ਆਪਣਾ ਇੱਕ ਜਗ੍ਹਾ ਕਰਕੇ ਬੀਜ ਬੀਜਿਆ ਸੀਗਾ ਕਿ ਰਿਜ਼ਲਟ ਪੂਰਾ ਲਈਏ।
ਹੂੰ। ਠੀਕ ਹੈ।
ਉਹਦਾ ਵੀ ਤੁਸੀਂ ਲਾਈਵ ਝਾੜ ਟਰੈਲੀ ਆਪਾਂ ਨੇ ਕੰਡੇ ਤੇ ਦਿਖਾਈ ਵੀ ਸੀਗੀ ਤੁਸੀਂ, ਉਹਦਾ ਪੂਰਾ ਝਾੜ ਆਇਆ ਤਕਰੀਬਨ 5 ਵਿੱਘੇ ਦਾ।
ਹੂੰ।
ਅਸੀਂ ਆਪਣੇ ਜੋ ਏਕੜ ਹੈ ਸਾਡੇ 4.75 ਦਾ, ਉਹਦਾ 25 ਕੁਇੰਟਲ ਪਲੱਸ, ਜਿਹੜੇ ਹੌਲੇ ਖੇਤ ਸੀਗੇ ਉਹਦਾ 25-26 ਕੁਇੰਟਲ ਉਹਦਾ ਝਾੜ ਆਇਆ।
ਹੂੰ। ਠੀਕ ਹੈ, 3385 ਤੇ 3386।
ਨਹੀਂ, 371 72।
ਹਾਂ, 371 ਤੇ 372 ਦਾ
ਹਾਂ ਜੀ, 70 ਦਾ ਥੋੜ੍ਹਾ ਝਾੜ ਘੱਟ ਆਇਆ, ਪਰ 70 ਦੀ ਖੂਬੀ ਇਹ ਹੈ, ਇੱਕ 70 ਗਿਰਦੀ ਨਹੀਂ।
ਉਹ। ਠੀਕ ਹੈ। ਹੂੰ।
ਜੋ ਵੱਡਾ ਤੂਫਾਨ ਆਇਆ ਸੀ ਸਾਡੇ, ਪਾਣੀ ਲਾਇਆ ਹੋਇਆ ਸੀ, ਬਿਲਕੁਲ ਨਹੀਂ ਗਿਰੀ।
ਠੀਕ ਹੈ। ਠੀਕ ਹੈ।
ਬਾਕੀ ਵੀ ਥੋੜ੍ਹੇ ਟੇਢੇ ਹੋ ਗਏ ਸੀ। 71 ਥੋੜ੍ਹਾ ਭਾਰੀ ਹੁੰਦਾ, 71 ਥੋੜ੍ਹਾ ਟੇਢਾ ਹੋ ਗਿਆ ਸੀ।
ਹੂੰ। 71 ਦੀ ਸ਼ਾਈਨਿੰਗ ਵੀ ਜ਼ਿਆਦਾ।
72 ਨਹੀਂ ਗਿਰਦਾ, 72 ਔਰ 70 ਤਾਂ ਬਿਲਕੁਲ ਹੀ ਨਹੀਂ ਗਿਰਿਆ।
ਤੇ ਪਿਛਲੀਆਂ ਵੈਰਾਈਟੀਆਂ ਤਾਂ ਹੈਗੀਆਂ ਨੇ 327 ਤੇ 826।
ਹਾਂ, 327 ਤੇ 826 ਆਪਾਂ ਨੇ ਪਿਛਲੇ ਸਾਲ ਆਪਣੇ ਤਿਆਰ ਕਰਕੇ ਜੀ ਯੂਨੀਵਰਸਿਟੀ ਤੋਂ ਬੀਜ ਪ੍ਰਾਪਤ ਕਰਕੇ ਬੀਜਿਆ ਸੀਗਾ।
ਹੂੰ।
ਮਹਾਰਾਜ ਦੀ ਕਿਰਪਾ ਨਾਲ 100-200 ਫਾਰਮਰਾਂ ਨੂੰ ਦਿਆ ਸੀ, ਉਹਨਾਂ ਦੇ ਨੰਬਰ ਵੀ ਆਪਾਂ ਤੁਹਾਨੂੰ ਦੇਵਾਂਗੇ। ਕਿਤੇ ਵੀ ਕੋਈ ਸ਼ਿਕਾਇਤ ਨਹੀਂ ਆਈ। ਆਪਾਂ ਨੇ ਓਰੀਜਨਲ ਬੀਜ ਦੀ ਗਰੰਟੀ ਹੁੰਦੀ ਹੈ।
ਠੀਕ ਹੈ।
ਥੋੜ੍ਹਾ ਜਿੰਨੀ ਵੀ ਘੱਟ ਮਾਤਰਾ 'ਚ ਹੋਊਗਾ ਤਾਂ ਘੱਟ ਦੇਵਾਂਗੇ, ਜਿਹੜਾ ਵੱਧ ਹੋਊਗਾ ਉਸ ਹਿਸਾਬ ਨਾਲ ਉਤਨਾ ਹੀ ਰੇਟ ਹੈ।
ਹੂੰ।
ਕਿਉਂਕਿ ਇਸ ਬਾਰੇ ਜਿਹੜੇ ਥੋੜ੍ਹੇ ਥੋੜ੍ਹੇ ਬੀਜ ਮਿਲੇ ਉਹ ਵੀ ਤੁਹਾਨੂੰ ਪਤਾ ਕਿੰਨੇ ਮਹਿੰਗੇ MU sign ਹੋਏ ਆ, ਜਿਹੜੇ ਸਾਈਨ ਉਹ 'ਤੇ ਮਿਲੇ।
ਹੂੰ।
ਬਾਕੀ ਟਰਾਇਲਾਂ 'ਚ ਵੀ ਪ੍ਰਾਪਤ ਕਰਨਾ ਬਹੁਤ ਔਖਾ ਹੋਇਆ 3385, 3386 ਦਾ।
ਜੀ ਜੀ। ਤੇ ਬਾਈ 327 ਤੇ 826 ਚੋਂ ਕਿਹੜਾ ਟੌਪ ਰਿਹਾ?
ਤੇ ਪਿਛਲੇ ਸਾਲ ਸਾਡੇ ਕੋਲ ਜੀ 327 ਵੱਧ ਨਿਕਲਿਆ 826 ਤੋਂ।
ਠੀਕ ਆ। ਇਸ ਤੋਂ ਪਿਛਲੇ ਸਾਲ?
ਉਸ ਤੋਂ ਪਿਛਲੇ ਸਾਲ 826 ਬਰਾਬਰ ਰਿਹਾ ਸੀਗਾ, ਥੋੜ੍ਹਾ ਜਿਹਾ 826 ਦਾ ਇਹ ਲੱਗਦਾ ਸੀ ਪਲੱਸ ਜਾਊਗਾ, ਕਿਉਂਕਿ 826 ਘੱਟ ਮਿਲਿਆ ਸੀਗਾ ਜੀ।
ਹੂੰ। ਹੂੰ।
ਆਪਾਂ ਨੇ ਔਲੀਆਂ ਤੇ ਜਿਵੇਂ ਇਹ ਬੀਜਿਆ ਐਵੇਂ ਉਹ ਬੀਜਿਆ ਸੀਗਾ।
ਠੀਕ ਹੈ, ਉਦੋਂ 826 ਘੱਟ ਮਿਲਿਆ ਸੀ, ਉਹਦੀ ਖਿੱਚ ਜ਼ਿਆਦਾ ਸੀ।
ਹਾਂ, ਉਹਦਾ ਇਹ ਲੱਗਦਾ ਸੀ ਵੀ 826 27 ਤੋਂ ਉੱਪਰ ਜਾਊਗਾ, ਪਰ ਨਹੀਂ, 327 ਦਾ ਵੱਧ ਹੀ ਰਿਹਾ ਝਾੜ।
ਉੱਪਰ ਜਾਊਗਾ। ਠੀਕ ਹੈ, DBW ਦੀ ਵੈਰਾਈਟੀ ਹੈ।
ਹਾਂ, DBW 327, 327।
ਤੇ ਰੇਟ ਆਪਾਂ ਕਿਸ ਤਰ੍ਹਾਂ ਰੱਖੇ ਨੇ ਬਾਈ ਇਹਨਾਂ ਦੇ?
ਰੇਟ ਜੀ ਇਹਨਾਂ ਦੇ ਜਾਇਜ਼ ਰੇਟ ਰੱਖੇ ਨੇ ਜੀ। 300 ਜਿਹੜੇ 71 72 ਨੇ, ਉਹ ਤਾਂ ਤਕਰੀਬਨ ਯੂਨੀਵਰਸਿਟੀ ਦੇ ਰੇਟ ਤੇ ਬਰਾਬਰ ਹੀ ਆ, ਉਹ ਤੋਂ ਘੱਟ ਹੀ ਦੇਵਾਂਗੇ ਆਪਾਂ।
ਹੂੰ। ਠੀਕ ਹੈ।
ਹਾਂਜੀ,
ਤੇ 327, 826 ਇਹ ਵੀ
ਉਹ ਵੀ ਯੂਨੀਵਰਸਿਟੀ ਤੋਂ ਘੱਟ ਹੈ ਜੀ, ਉਹ ਵੀ ਬਿਲਕੁਲ ਨਵਿਆਂ ਦੇ ਜੋ ਹੁਣ ਆਪਾਂ ਕਰ ਰਹੇ ਹਾਂ ਜੀ, ਜਿਸ ਤਰ੍ਹਾਂ ਵੀ ਸਾਡੇ ਵੀਰ ਹੋਣੇ ਆ ਜਿਨ੍ਹਾਂ ਦੇ ਨਾਲ ਆਪਾਂ ਇਕੱਠੇ, ਜੋ ਜਾਇਜ਼ ਹੋਊਗਾ ਉਸ ਰੇਟ ਤੇ ਆਪਾਂ ਦੇਵਾਂਗੇ, ਕੋਈ ਜ਼ਿਆਦਾ ਨਹੀਂ, ਬਾਜ਼ਾਰ ਦੇ ਰੇਟ ਦੇ ਹਿਸਾਬ ਨਾਲ ਹੀ ਦੇਵਾਂਗੇ, ਘੱਟ ਕਰਕੇ ਕੋਈ।
ਤੇ ਨਵੇਂ ਨਵੇਂ ਵੈਰਾਈਟੀਆਂ ਨੇ ਜਿਹੜੇ? ਹੂੰ। ਠੀਕ ਹੈ। ਤੇ ਜਿਵੇਂ ਪਿਛਲੇ ਸਾਲ ਤੁਸੀਂ ਬੱਸਾਂ ਬੁੱਸਾਂ ਤੇ ਵੀ ਬੀਜ ਪਹੁੰਚਾਇਆ ਕਾਫੀ ਥਾਂ।
ਹਾਂਜੀ, ਆਪਣੇ ਕੋਲ ਆਪਾਂ ਜੀ ਜਿੱਥੇ ਵੀ ਬੰਦਾ ਬੀਜ ਮੰਗਾਉਣਾ ਚਾਹੁੰਦਾ ਉਹ ਆਪਾਂ ਸੰਪਰਕ ਕਰੇ, ਅਸੀਂ ਉਹ ਟਰਾਂਸਪੋਰਟ ਰਾਹੀਂ ਬੀਜ ਉਹਨਾਂ ਦੇ ਜੋ ਲੋਕਲ ਉਹਨਾਂ ਦੀ ਟਰਾਂਸਪੋਰਟ ਹੈ ਜਿੱਥੇ, ਉਹ ਸ਼ਹਿਰ 'ਚ ਪਹੁੰਚਵਾ ਦਿੰਦੇ ਆ, ਉਹ ਸਾਡੀ ਜ਼ਿੰਮੇਵਾਰੀ ਹੈ।
ਹੂੰ। ਹੂੰ। ਠੀਕ ਹੈ। ਉਹ ਠੀਕ ਹੈ।
ਹਾਂਜੀ,
ਤੇ ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਕੀ Jankari ਦੇ ਦਿਓ ਕਿ ਆਪਾਂ ਤੁਸੀਂ ਵਰਤਿਆ ਹੀ ਹੋਇਆ ਬੀਜ ਆਪਣਾ, ਪਿਛਲੇ ਸਾਲ ਵੀ ਤੁਸੀਂ ਸਾਡਾ ਦੇਖੋ ਵੀਡੀਓ ਵੀ ਕਰਕੇ ਗਏ ਹੋ ਤੇ ਫਾਰਮਰਾਂ ਦੇ ਵੀ ਤੁਸੀਂ ਰਿਵਿਊ ਲਏ ਨੇ।
ਮਿਹਰਬਾਨੀ। ਹੂੰ। ਹੂੰ ਹੂੰ। ਹੂੰ।
ਆਪਾਂ ਨੰਬਰ, ਕਿਉਂਕਿ ਜਿੱਥੇ ਵੀ ਕੋਈ ਸਾਨੂੰ ਕੋਈ ਤੇ ਵੀ ਕੋਈ ਸ਼ਿਕਾਇਤ ਨਹੀਂ ਆਈ।
ਨਹੀਂ ਨਹੀਂ, ਸਹੀ ਹੈ ਕੋਈ। ਹੂੰ
ਝਾੜ ਦਾ ਵੀ ਪੂਰਾ ਮਹਾਰਾਜ ਦੀ ਕਿਰਪਾ ਨਾਲ ਪੂਰਾ ਰਿਸਪੌਂਸ ਆਇਆ।
ਹੂੰ
ਤੇ ਦੂਸਰਾ ਨੰਬਰ ਕਿਤੇ ਵੀ ਕੋਈ ਜਰਮੀਨੇਸ਼ਨ ਦੀ, ਹਰ ਤਰ੍ਹਾਂ ਦੇ ਆਪਾਂ ਟਰਾਇਲ ਕਰਕੇ ਸਾਫ਼ ਸੁਥਰਾ ਬੀਜ ਦੇਣਾ।
ਹੂੰ
ਇਸ ਵਾਰ ਵੀ ਆਪਣੀ ਕੋਸ਼ਿਸ਼ ਹੈ ਫਾਰਮਰ ਨੂੰ ਸਾਫ਼ ਸੁਥਰਾ ਪਿਓਰ ਬੀਜ ਦਈਏ ਤਾਂ ਜੋ ਅੱਗੇ ਨੂੰ ਆਪਣੇ ਮਾਰਕੀਟ ਜੁੜੇ, ਹਨਾ, ਕੰਮ ਵਧੇ।
ਠੀਕ ਹੈ। ਹੂੰ ਹੂੰ ਹੂੰ
ਬਾਕੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰੇ, ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ।